ਲਓ ਵੀ ਮਿੱਤਰੋ, ਅੱਜ ਆਪਾਂ ਭੈਣ ਦਾ ਆਪਣੀ ਦਾ ਵਿਆਹ ਤੇ ਆਪਾਂ ਕੜਾਹੀ ਧਰਾ ਲਈ ਤੇ ਆਹ ਆਪਣਾ ਕੜਾਹੀ ਚਾੜ੍ਹ ਲਈ, ਮਤਲਬ ਆਹ ਹਲਵਾਈ ਆਇਆ ਹੋਇਆ ਤੇ ਸਾਡੇ ਲਵੇ 6 ਵਜੇ ਦਾ। ਪਹਿਲਾਂ ਲੱਡੂਆਂ ਦਾ ਤਿਆਰ ਕਰ ਰਿਹਾ, ਕਹਿੰਦਾ ਪਹਿਲਾਂ ਤੁਸੀਂ ਵੀ ਲੱਡੂ ਵੱਟ ਲਿਓ, ਮੈਂ ਇੰਨੇ ਹੋਰ ਸਮਾਨ ਬਣਾ ਲੂੰਗਾ। ਤੇ ਆਹ ਬੁਲਾਇਆ ਮੁੰਡਾ ਲਹਿਰੇ ਮੁਹੱਬਤ ਤੋਂ, ਕਾਲੀ। ਸਤਿ ਸ੍ਰੀ ਅਕਾਲ ਜੀ। ਆਹ ਬੁਲਾਇਆ ਚੱਠਿਆਂ ਤੋਂ, ਹੋਰ ਕੀ ਹਾਲ ਹੈ ਵੀਰੇ? ਸਤਿ ਸ੍ਰੀ ਅਕਾਲ ਬੁਲਾਓ ਮਿੱਤਰੋ। ਹਾਂ, ਤੇ ਆਹ ਆਪਣਾ ਹਲਵਾਈ ਆ। ਸਤਿ ਸ੍ਰੀ ਅਕਾਲ। ਕਿੰਨੀ ਆਪਾਂ ਮਠਿਆਈ ਮਠੂਈ ਕਿੰਨੀ ਬਣਾਉਣੀ?
1.75 ਕੁਇੰਟਲ।
1.75 ਕੁਇੰਟਲ। ਸਵੇਰੇ ਕਿੰਨੇ ਵਜੇ ਆਇਆ ਸੀ ਤੂੰ?
6 ਵਜੇ।
6 ਵਜੇ ਆਇਆ ਹੋਇਆ। ਤੇ ਹੁਣ ਆਹ ਲੱਡੂ ਕਿੰਨੇ ਵਜੇ ਵੱਟਣੇ ਸ਼ੁਰੂ ਕਰੀਏ?
1:30 ਵਜੇ।
1:30 ਵਜੇ, ਠੀਕ ਆ। ਤੇ ਆਹ ਆਪਣਾ ਗਾਉਣਾ ਸੇਠ ਬੈਠਾ, ਚੌਕੀਦਾਰ ਆ ਪਿੰਡ ਦਾ, ਸਰਕਾਰੀ ਮੁਲਾਜ਼ਮ ਆ ਪਿੰਡ ਦਾ। ਤੁਸੀਂ ਦੱਸੋ ਜੀ, ਤੁਹਾਡੀ ਡਿਊਟੀ ਕੀ ਆ?
ਬਸ ਆਪਣੀ ਤਾਂ ਆਹੀ ਆ, ਦੱਬਣ ਬਣਾਉਣ ਦੀ।
ਅੱਛਾ, ਇਹ ਆ ਵੀ ਮਿੱਠਿਆਂ 'ਚ ਬਸ ਉਹ ਕਰਨਾ, ਓਕੇ ਕੰਮ ਆ। ਇਹ ਤੋਂ ਬਾਅਦ ਆਪਾਂ ਕੀ ਬਣਾਵਾਂਗੇ?
ਸ਼ੱਕਰਪਾਰੇ।
ਸ਼ੱਕਰਪਾਰੇ।
ਹਾਂ, ਮੱਠੀਆਂ।
ਫਿਰ ਮੱਠੀਆਂ, ਹੋਰ?
ਨੂਨ ਦੀ ਪਕੌੜੀਆਂ।
ਨੂਨ ਦੀਆਂ ਪਕੌੜੀਆਂ, ਹੋਰ? ਬਸ। ਇਹ ਆਪਣਾ ਕਿੰਨੇ ਵਜੇ ਤੱਕ ਨਿਬੜ ਜੂ ਕੰਮ?
6 ਵਜੇ।
ਸ਼ਾਮ ਨੂੰ। ਫੁੱਕਾ ਕਵੇਲਾ ਹੀ ਕਰ ਦੂਗਾ ਇਹ ਤਾਂ। ਊਂ ਪਹਿਲਾਂ ਕਹਿੰਦੀ ਮੈਂ ਸਾਜਰੇ ਨਿਬੇੜ ਦੂੰ, ਕਿ ਸਾਨੂੰ ਤਾਂ ਕਹਿੰਦਾ ਸੀ ਛੇਤੀ ਨਿਬੜ ਜੂਗਾ। ਤੇ ਬਾਕੀ ਆਹ ਅਸੀਂ ਉਹ ਬਣਾ ਰੱਖੇ ਨੇ ਮੈਦੇ ਵਾਲੇ।
ਮੈਂ ਵੀ ਪੁੱਛ ਰਿਹਾ ਰੋਟੀ ਲਾ ਦੀ।
ਮੈਦੇ ਵਾਲੇ ਇਹਦੇ ਉਹ ਬਣਾਵਾਂਗੇ। ਮੈਦਾ ਇਹ ਵੇਲਿਆ ਤਾਂ ਕੀ ਬਣਾਉਣੇ ਨੇ ਇਹਦੇ ਆਪਾਂ?
ਸ਼ੱਕਰਪਾਰੇ।
ਇਹਦੇ ਅਸੀਂ ਸ਼ੱਕਰਪਾਰੇ ਬਣਾਵਾਂਗੇ। ਹੋਰ ਚੌਕੀਦਾਰ ਜੀ, ਤੁਹਾਡੀ ਡਿਊਟੀ ਦੱਸੀ ਚੱਲੋ ਨਾਲ ਨਾਲ, ਤੁਸੀਂ ਕਰ ਰਹੇ ਹੋ।
ਕੋਈ ਡਿਊਟੀ ਨਹੀਂ ਆ, ਧੁੱਪ ਸੇਕ ਰਹੇ ਹਾਂ।
ਧੁੱਪ, ਪਹਿਲਾਂ ਇਹਨਾਂ ਨੂੰ ਠੰਡ ਲੱਗ ਰਹੀ ਸੀ, ਹੁਣ ਇੱਕੋ ਲਗਤ ਸੂਰਜ ਨਿਕਲਿਆ ਆ, ਹੁਣ ਇਹਨਾਂ ਨੇ ਕੋਟੀਆਂ ਲਾਹ ਦੇਣੀਆਂ ਨੇ। ਪਹਿਲਾਂ ਚਾਹ ਚਾਹ ਕਰੀ ਜਾਂਦੇ ਤੇ ਹੁਣ ਕਹਿੰਦੇ ਚਾਹ ਵੀ ਨਹੀਂ ਪੀਣੀ। ਹਲਵਾਈ ਤਾਂ ਊਂ ਸੇਕ ਲੈ ਬੈਠਾ, ਇਹ ਹੁਣ ਲੱਸੀ ਮੰਗਦਾ।
ਰਾਤ ਦਾ ਕਹਿੰਦੇ ਕੱਚਾ ਪਿਆ ਦੱਸਦਾ।
ਇਹ ਪੈਗ ਪੁੱਗ ਲਾ ਬਾਈ, ਤੂੰ ਲਾਉਣਾ ਪੈਗ ਪੁੱਗ? ਇਹ ਨਹੀਂ, ਇਹ
ਲਾਉਂਦਾ ਲਾਉਂਦਾ ਕਹਿੰਦਾ, ਪੀਂਦਾ ਨਹੀਂ।
ਇਹਨੂੰ ਆਹ ਗੱਲ ਸੁਣੋ ਹਲਵਾਈ ਦੀ, ਭਾਵੇਂ ਕਿਤੇ ਰੁੱਸ ਜੇ। ਹਲਵਾਈ ਹੁਣ ਇਹਦੇ ਵਿੱਚ ਆਹ ਪਾ ਕੇ ਦਿਖਾਊ ਤੁਹਾਨੂੰ ਪਕੌੜੀਆਂ ਲੱਡੂ ਵਾਲੀਆਂ। ਲੱਡੂਆਂ ਵਾਸਤੇ ਅਸੀਂ ਥੈਲਾ ਪਾਇਆ ਪਹਿਲਾਂ, 50 ਕਿਲੋ ਥੈਲੇ ਦੀ ਪਾਈ ਆਪਾਂ ਚਾਸ਼ਨੀ ਬਣਾਈ ਆ। ਚਾਸ਼ਨੀ ਤੋਂ ਬਾਅਦ ਆ ਹੁਣ ਕਿੰਨਾ ਮੈਦਾ? 30 ਕਿਲੋ ਆ ਬੇਸਣ, ਬੇਸਣ 30 ਕਿਲੋ। ਤੇ ਬਾਕੀ ਇਹ ਹੁਣ ਮੰਨ ਲਾ ਸਾਡੀ 1 ਕੁਆਂਟਲ ਤੋਂ ਉੱਤੇ ਲੱਡੂ ਹੋ ਜਾਣਗੇ ਤਿਆਰ।
10 ਕਿਲੋ।
1 ਕੁਆਂਟਲ 10 ਕਿਲੋ ਲੱਡੂ ਤਿਆਰ ਕਰਨੇ ਨੇ ਤੇ ਬਾਕੀ ਪਕੌੜੀਆਂ ਪਕੂੜੀਆਂ ਸਾਰਾ ਕੁਛ A to Z ਲਾ ਕੇ
ਡੈਡੀ ਪੁੱਛ ਰਿਹਾ ਕਿੱਟਾ ਲਾਣੀ ਹੈ।
2 ਕੁਆਂਟਲ ਹੈ। ਸਰਦਾਰਾ ਕੀ ਕਹਿੰਦਾ? ਕਹਿੰਦਾ ਸਮੋਸੇ ਸਮੂਸੇ ਬਣਾਉਣੇ ਨੇ।
ਹੋਰ ਬਣਾਵਾਂਗੇ ਸਮੋਸੇ।
ਬਣਾਵੋਗੇ?
ਮੁਰਗਾ ਬਣਾਉਣਾ।
ਸਮੋਸੇ ਨਹੀਂ ਬਣਾਉਣੇ।
ਹਾਂ।
ਪਸੰਦ ਨਹੀਂ ਸਮੋਸੇ। ਸਮੋਸੇ ਆਲੂ ਹੁੰਦੇ ਨੇ, ਨਿਰੀ ਹੁੰਦੀ ਆ।
ਮੁਰਗਾ ਬਣਾਉਣਾ, ਮੁਰਗਾ।
ਮੁਰਗਾ ਮਰਗਾ ਨਹੀਂ ਬਣਾਉਣਾ।
ਚੱਲ ਪਾ ਤਾਂ ਸਹੀ ਹੁਣ ਇਹ ਪਕੌੜੀਆਂ। ਐਂ ਦੱਸ ਪਹਿਲਾਂ, ਚੌਕਲੇਟ ਵਾਲੀ ਬਰਫੀ ਬਣਾ ਦੇਗਾ?
ਨਹੀਂ, ਮੁਰਗਾ ਬਣਾਉਣਾ।
ਆ ਗਾਉਣਾ ਲੱਗ ਗਿਆ ਆਪਣੀ ਡਿਊਟੀ ਤੇ। ਇਹਨੇ ਫਿਲਮ ਦੇਖੀ ਨਹੀਂ ਉਹ ਮੰਜੇ ਬਿਸਤਰੇ, ਹਨਾ?
ਬਣਾਊਗਾ, ਬਣਾਊਗਾ।
ਬਣਾਉਂਦਾ ਨਹੀਂ।
ਬਣਾਊਗਾ।
ਬਣਾਉਂਦਾ ਨਹੀਂ।
ਦੁੱਧ ਦੇ ਕਹਿੰਦਾ ਨੰਗਾ ਹੀ ਪਿਆ, ਕਹਿੰਦਾ ਇਹਦਾ ਨੀਕਰ ਪਾਈ।
ਆਹ ਦੇਖੋ ਜੀ, ਇਹ ਹੁਣ ਐ ਬਣਾ ਰਿਹਾ ਪਕੌੜੀਆਂ।
ਟਾਈਟਲ ਪਤਾ ਕੀ ਪਾਈ?
ਹਾਂ। ਕੀ?
ਪਕੌੜੀ।
ਪਕੌੜੀ ਤਾਂ ਤੇਰੀ ਬਣ ਗਈ, ਆਹ ਦੇ ਚੱਲ ਰਹੀ ਆ ਪਕੌੜੀਆਂ। ਲਓ ਜੀ, ਇਹ ਪਕੌੜੀਆਂ ਮਾਰ ਰਿਹਾ ਵਾਰ-ਵਾਰ ਤੇ ਉਸ ਤੋਂ ਬਾਅਦ ਇਹ ਪਕੌੜੀਆਂ ਜਦੋਂ ਤਿਆਰ ਹੋ ਗਈਆਂ, ਸਿੱਟਾਂਗੇ ਇਹਦੇ ਵਿੱਚ। ਇਹ ਫਿਰ ਗਾਉਣਾ ਆਪਦੀ ਡਿਊਟੀ ਨਿਭਾਊਗਾ, ਇਹਨਾਂ ਨੂੰ ਚਾਸਨੀ ਵਿੱਚ ਡੁਬੋਊਗਾ। ਤੇ ਬਾਕੀ ਹੁਣ ਆਪਾਂ ਤੁਹਾਨੂੰ ਮਿਲਾਂਗੇ ਨਵੀਂ ਬਲੌਗ ਦੇ ਵਿੱਚ। ਅੱਜ ਦੀ ਵੀਡੀਓ ਇੰਨੀ ਕੁ। ਓਕੇ, ਧੰਨਵਾਦ। ਚੰਗਾ ਕਦੂ।
ਠੀਕ ਆ।